ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਦੇ ਵੱਲੋਂ ਬਠਿੰਡਾ ਤੋਂ Harsimrat Kaur Badal ਨੂੰ ਉਮੀਦਵਾਰ ਵਜੋਂ ਮੈਦਾਨ 'ਚ ਉਤਾਰਿਆ ਗਿਆ ਤੇ ਅੱਜ Harsimrat Kaur Badal ਹੁਣਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣੇ ਨੇ। ਪਰ ਉਸ ਤੋਂ ਪਹਿਲਾਂ Sukhbir Badal ਔਰ Harsimrat Kaur Badal ਦੋਵੇਂ ਹੀ ਜਿੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਨੇ, ਤਾਂ ਉਸ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਦੌਰਾਨ Sukhbir Badal ਨੇ ਆਮ ਆਦਮੀ ਪਾਰਟੀ ਔਰ ਭਾਜਪਾ ਦੋਵਾਂ ਨੂੰ ਹੀ ਨਿਸ਼ਾਨੇ ਉੱਤੇ ਲਿਆ ਹੈ ਔਰ ਭਾਜਪਾ ਨੂੰ ਲੈ ਕੇ ਤਾਂ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਕੇਂਦਰ ਦੀ ਸੱਤਾ ਉੱਤੇ ਹੁਣ ਭਾਜਪਾ ਕਾਬਜ਼ ਨਹੀਂ ਹੋਵੇਗੀ, ਕਿਉਂਕਿ ਇਹਨਾਂ ਦੀ ਪੁਸ਼ਟੀ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੋ ਬਿਆਨ ਸਾਹਮਣੇ ਆ ਰਹੇ ਨੇ ਉਹਨਾਂ ਤੋਂ ਹੀ ਹੋ ਰਹੀ ਹੈ। ਦੂਸਰੇ ਹੀ ਪਾਸੇ ਪੰਜਾਬ ਦੇ ਵਿੱਚ ਉਹ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਔਰ ਇਸ ਯਾਤਰਾ ਦੇ ਦੌਰਾਨ ਜਿਸ ਤਰੀਕੇ ਦੀਆਂ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਵੀ ਦਾਅਵਾ ਕੀਤਾ ਗਿਆ Sukhbir Badal ਦੇ ਵੱਲੋਂ ਕਿ ਪੰਜਾਬ ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਨੂੰ ਕੋਈ ਮੂੰਹ ਨਹੀਂ ਲਗਾਵੇਗਾ। ਦਾਅਵੇ ਵੱਡੇ ਕੀਤੇ ਜਾ ਰਹੇ ਨੇ, ਜਿੱਤ ਦਾ ਦਾਅਵਾ ਹਰ ਧਿਰ ਕਰਦੀ ਹੈ, ਸੋ ਅਕਾਲੀ ਦਲ ਦੇ ਵੱਲੋਂ ਵੀ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ। ਇਸ ਸਭ ਦੇ ਦਰਮਿਆਨ Harsimrat Kaur Badal ਹੁਣਾਂ ਦਾ ਵੀ ਬਿਆਨ ਜੋ ਹੈ ਉਹ ਸਾਹਮਣੇ ਆਇਆ। ਕੀ ਕੁਝ ਕਹਿ ਰਹੇ ਨੇ ਇਹ ਦਿੱਗਜ, ਆਓ ਸੁਣਦੇ ਹਾਂ।
ਅੱਜ ਬਠਿੰਡੇ ਤੋਂ ਬੀਬਾ Harsimrat Kaur Badal ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਵਜੋਂ ਕਾਗਜ਼ ਦਾਖਲ ਕਰ ਰਹੇ। ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਯਾਤਰਾ ਕੱਢਦੇ। ਪੰਜਾਬ ਦੇ ਤਕਰੀਬਨ ਮੈਂ 85 ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ। ਇੱਕ, ਲੋਕੀ ਠੱਗੇ ਮਹਿਸੂਸ ਕਰ ਰਹੇ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਨੂੰ ਤੇ ਉਹਨਾਂ ਦੀ ਲੀਡਰਸ਼ਿਪ ਨੂੰ। ਦੂਜੀ ਗੱਲ ਮੈਂ ਦੇਖਿਆ, ਲੋਕੀ ਕੰਸੀਡਰ ਹੀ ਨਹੀਂ ਕਰਦੇ ਆਪਣੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ, ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਤੋਂ। ਯੂਨੈਨਿਮਸ ਹੈ ਕਿ ਆਹ ਸ਼ਰਾਬੀ ਹੈ, ਆਹ ਤਾਂ ਸਾਤੋਂ ਗਲਤੀ ਹੋ ਗਈ, ਹੁਣ ਭਾਣਾ ਮੰਨ ਕੇ ਸਾਨੂੰ 2 ਸਾਲ ਟਪਾਉਣੇ ਪੈਣੇ ਆ। ਤੀਜੀ ਗੱਲ ਜਿਹੜੀ ਦੇਖੀ ਮੈਂ, ਪੰਜਾਬੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ, ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਦੂਜੇ ਸਾਰੇ ਦਿੱਲੀ ਵਾਲੀਆਂ। ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਅਕਾਲੀ ਦਲ ਦੀ ਹੈ ਪੰਜਾਬ ਪ੍ਰਤੀ, ਕਿਸੇ ਹੋਰ ਪਾਰਟੀ ਦੀ ਨਹੀਂ ਹੈ।
ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ। ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ। ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਤਕੀ, ਹਿਸਟੋਰਿਕ ਰਿਜ਼ਲਟ। ਇਕੱਲੇ ਲੜ ਰਹੇ ਹਾਂ, ਪਹਿਲੀ ਵਾਰ ਇਕੱਲੇ ਲੜ ਰਹੇ ਹਾਂ। ਐਂ ਤੁਸੀਂ ਦੇਖੋ, ਇਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ, ਸਾਰਿਆਂ ਨੂੰ ਇਕੱਠੇ ਲਿਜਾ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ। ਸੋ ਆਹ ਜਿਹੜੀਆਂ ਚੀਜ਼ਾਂ ਹੈ, ਆ ਜਨਰਲ ਮੈਂ ਪਿਛਲੇ 2.5 ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਹੈ। ਤੁਸੀਂ ਦੇਖੋ, ਇੰਨੀ ਗਰਮੀ 'ਚ ਵੀ ਰੋਡ ਸ਼ੋਅ ਵਿੱਚ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ ਹਿੱਸਾ ਲੈ ਰਹੇ। ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ 2:30 ਵਜੇ, ਉੱਥੇ ਰੋਡ ਸ਼ੋਅ ਮੇਰਾ ਸ਼ੋਅ, ਉਹ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ, ਤੁਸੀਂ ਦੇਖੋਗੇ।
ਅੱਛਾ, ਬਠਿੰਡਾ 'ਚ ਮੁਕਾਬਲਾ ਕਿਹਨਾਂ ਦੇਖ ਰਹੇ ਹੋ ਹਰਸਿਮਰਤ ਦਾ?
ਸੀ ਸੈਕੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਕਿੰਨੀ ਤੁਸੀਂ ਐਸਟੀਮੇਟ ਲੀਡ ਮੰਨਦੇ ਹੋ?
ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਰੱਬ ਮਿਹਰ ਕਰਨ 1.5 ਤੋਂ 2 ਤੋਂ 2 ਦੇ ਨੇੜੇ ਜਾ ਸਕਦਾ, 2 ਲੱਖ।
ਬਾਦਲ ਸਾਹਿਬ, ਐਤਕੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੁ ਔਖੇ ਹੈ?
ਐਤਕੀ ਬੜੇ ਸੌਖੇ ਹੈ, ਕਿਉਂਕਿ ਐਤਕੀ ਮੈਂ ਗੱਡੀ ਜਾਣਾ ਹੈ, ਆਪਣੇ ਆਪ ਹੱਥ ਕੱਢ ਕੇ ਵੇਵ ਕਰਨਗੇ, ਜਿਹਤੇ ਰੋਕ ਲਿਆ ਫੋਟੋ ਆ ਕੇ ਲੈਣਗੇ, ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ। ਐਤਕੀ ਇਮੋਸ਼ਨਲੀ ਅਟੈਚਡ ਦੇਖਿਆ ਮੈਂ ਲੋਕੀ ਅਕਾਲੀ ਦਲ ਨਾਲ।
ਬਾਦਲ ਸਾਹਿਬ, ਇਲੈਕਸ਼ਨ ਤੋਂ ਬਾਅਦ ਸਿਨੈਰੀਓ ਪੰਜਾਬ ਦਾ ਕੀ ਦੇਖਦੇ?
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ, ਇੱਕ ਜਿਹੜਾ ਮੈਸੇਜ ਕਲੀਅਰ ਹੈ।
ਉਹ ਕਿੱਥੇ ਜਾਵਾਂ ਯਾਰ?
ਨਾਰਥ ਇੰਡੀਆ 'ਚ ਬਹੁਤ ਸਟੇਟਾਂ ਹੈ ਜਿੱਥੇ 100% ਰਿਜ਼ਲਟ ਸੀ, ਜਿੱਥੇ 100% ਰਿਜ਼ਲਟ ਹੈ, ਕਿਤੇ 80% ਰਹਿ ਗਿਆ, ਕਿਤੇ 60 ਰਹਿ ਗਿਆ, ਕਿਤੇ 50 ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ।
ਭਾਈ
ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ 15 ਹੋਣਗੀਆਂ ਸਾਨੂੰ, 25 ਚ 15। ਸੋ ਐ 10-10 ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਨੀ।
Sukhbir ਜੀ, Sukhbir ਜੀ,
ਫਿਰ ਕੀ ਸਰ
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗੇ ਹੈ ਤੇ ਕਹਿਣ ਲੱਗੇ ਮੰਦਰ ਸੂਤਰ ਖੋਲ ਲੈਣਗੇ। ਯਾਰ, 70 ਸਾਲ ਤੱਕ ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸਰ, ਫਿਰ ਕਾਂਗਰਸ ਬਣੂਗੀ?
Sukhbir ਜੀ,
ਹੈ?
ਕਾਂਗਰਸ ਦੀ ਸਰਕਾਰ
ਕਾਂਗਰਸ ਨਹੀਂ, ਮੈਂ ਖੜੇ ਰੀਜਨਲ ਪਾਰਟੀਆਂ,
Talking about ਦੀ ਤੇ ਪੰਜਾਬ 'ਚ
ਹਾਂ। ਸੀ, ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ। ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਤੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one. ਤੁਹਾਡੇ ਸਾਹਮਣੇ ਹੀ ਹੈ। ਐਗਜ਼ਾਮਪਲ ਦੱਸ ਦਿੰਦਾ, ਦੋ ਐਗਜ਼ਾਮਪਲ ਮੇਰੇ ਕੋਲੇ ਹੈ। ਇੱਕ ਵਿਦ ਕੰਸੈਂਟ, ਵਿਦ ਐਗਰੀਮੈਂਟ। ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਅੰਮ੍ਰਿਤ ਪਰਮਪਾਲ ਕੌਰ ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ ਹੈਂ? ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ ਕੀ?
ਉਹਦੇ ਬੈਨੀਫਿਟ ਵੀ ਰੋਕਦੇ ਜੀ।
ਓ ਯਾਰ, ਮੇਰੀ ਗੱਲ ਸੁਣੋ, ਤੁਸੀਂ ਕੱਲ ਦਾ ਅਖਬਾਰ ਪੜੋ, ਨਿਊਜ਼ ਆਈ ਹੈ ਜਿਹੜੀ ਕਿ ਹੁਣ ਇੱਕਦਮ ਉਹਨਾਂ ਨੂੰ ਵੀਆਰਐਸ ਉਹਨਾਂ ਨੇ ਗਵਰਨਮੈਂਟ ਨੇ ਪਹਿਲੇ ਕੀ ਕਹਿੰਦੇ ਸੀ, ਨਹੀਂ ਅਸੀਂ ਐਕਸੈਪਟ ਕਰਦੇ।
ਨਹੀਂ ਬਾਦਲ ਸਾਹਿਬ, ਅਗਰ ਉਹ ਹੈਂਡ ਨੇ ਤਾਂ ਕਾਊਂਟਰ ਕਰਨ ਲਈ ਆਪਾਂ ਕੀ ਸਟ੍ਰੈਟਜੀ ਅਕਾਲੀ ਦਲ ਨੇ?
Clear? ਕਾਊਂਟਰ ਕੋਈ ਨਹੀਂ, ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਆਂ।
ਪੰਜਾਬ ਦੀ ਗੱਲ ਕਰ
ਸੋ ਅਸੀਂ ਤਾਂ ਪੰਜਾਬ ਦੀ ਕਾਊਂਟਰ ਦੀ ਲੋੜ ਹੀ ਨਹੀਂ। Punjabi cross party line are converging towards Akali Dal, ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ, ਤੁਸੀਂ ਦੇਖ ਲਿਆ 7 ਸਾਲ ਜਿਹੜੇ ਖਰਾਬ ਕਰਤੇ। ਨਹੀਂ ਤਾਂ ਬਠਿੰਡਾ 'ਚ ਜੋ ਬਣਿਆ ਅਕਾਲੀ ਦਲ ਦੀ ਸਰਕਾਰ 'ਚ ਬਣਿਆ, Harsimrat Kaur Badal ਦੀ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ। ਹੁਣ 7 ਸਾਲ ਖਰਾਬ ਹੋ ਗਏ। Why is the feeling Bathinda ਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ, ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ। ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ, ਉਹ ਹੁਣ ਚੇਂਜ ਹੋ ਰਿਹਾ ਹੈ। ਹੁਣ people are committed to the party which looks after them.
Sukhbir ਜੀ, ਇੱਕ ਕਿਹਾ ਸੀਗਾ ਸੁੱਖ ਬਲਾਸ ਦਾ ਜਿਹੜਾ ਕਿ ਮੈਂ ਕਲੱਚ ਤੋਂ ਮੈਂ ਪੈਰ ਚੱਕਾਂਗਾ ਜਦੋਂ ਜੀਸੀਬੀ ਨਾਲ ਉਹਨੂੰ।
ਯਾਰ ਮੈਨੂੰ ਤਾਂ ਕਹਿੰਦਾ 2.5 ਸਾਲ ਆ ਵੀ ਹੋ ਗਏ, ਸਾਡੀ ਏਸੀ ਬੱਸਾਂ ਵੀ ਬੰਦ ਕਰੂਗਾ, ਦੂਜਾ ਹੀ ਕਰੂਗਾ।
2.5 ਸਾਲ ਹੋ ਗਏ।
ਮੈਂ ਕਿਤੇ ਕਲੱਚ ਤੇ ਪੇਟ ਉਹਦਾ ਨਾ ਚੱਕਿਆ ਜਾਏ ਕਿਤੇ, ਹੈਂ, ਕਿ ਆਪ ਹੀ ਰਗੜਿਆ ਜਾਏ, ਲੱਭਣਾ ਨਹੀਂ ਆ।
Sukhbir ਜੀ, ਆਫਟਰ
ਮਲੂਕਾ ਸਾਹਿਬ ਤੇ ਕੋਟਫਤਿਹ ਸਾਹਿਬ ਦੋਨੋਂ ਨਜ਼ਰ ਨਹੀਂ ਆ ਰਹੇ ਕਿਤੇ ਵੀ ਕੰਪੇਨ ਦੇ ਵਿੱਚ। ਨਾ ਉਹ ਫਰੀਦਕੋਟ ਵਾਲੇ ਪਾਸੇ ਨਜ਼ਰ ਆ ਰਹੇ ਨੇ ਮਲੂਕਾ ਸਾਹਿਬ, ਨਾ ਹੀ ਕੋਟਫਤਿਹ ਸਾਹਿਬ ਇੱਧਰ।
ਸੀ ਗੱਲ ਹੈ ਨਾ, ਸਾਡੇ ਸੁਪਰੀਮ ਲੀਡਰ ਭੁੰਦੜ ਸਾਹਿਬ ਹੈ, ਇਸ ਵਿਚਾਰ ਭੁੰਦੜ ਸਾਹਿਬ ਦੇਣਗੇ, ਪਰ ਮੈਂ ਤੈਨੂੰ ਇਹ ਕਰਦਾ, ਉਹਨਾਂ ਨੂੰ ਪੁੱਛੋ।
Sir, after ਮੈਂ
Thank you.
ਮੈਮ, ਦੋ ਸ਼ਬਦ ਅੱਜ ਦੇ ਨਾਮੀਨੇਸ਼ਨ ਦੇ ਬੋਲ ਮੈਨੂੰ, ਤੁਹਾਡਾ ਜ਼ਰੂਰੀ ਹੈ, ਤੁਹਾਡਾ ਜ਼ਰੂਰੀ, ਛੋਟਾ ਜਿਹਾ, ਲੰਮਾ ਨਹੀਂ, ਲੰਮਾ ਨਹੀਂ। ਮੈਮ, ਕੀ ਕਹੋਗੇ, ਅੱਜ ਤੁਸੀਂ ਨੋਮੀਨੇਸ਼ਨ ਫਾਈਲ ਕੀਤਾ ਗਿਆ, ਇੱਥੇ ਪਹੁੰਚੇ ਹੋ, ਫਸਟ ਐਕਸ਼ਨ ਕੀ ਹੈ ਤੁਹਾਡਾ?
ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ, ਆਪਣੀ ਪਾਰਟੀ ਦਾ ਧੰਨਵਾਦ ਕਰਦੀ ਹਾਂ, ਆਪਣੇ ਇਲਾਕੇ ਦੇ ਲੋਕਾਂ ਦਾ ਸ਼ੁਕਰਾਨਾ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਹਲਕੇ ਦੀ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ। ਜਦੋਂ ਆਪਣੀ ਸਰਕਾਰ ਸੀ, ਤਨਦੇਹੀ ਦੇ ਨਾਲ ਹਰ ਪਿੰਡ 'ਚ, ਹਰ ਵਾਰਡ 'ਚ ਕਈ ਗੇੜੇ ਲਾ ਕੇ, ਕਰੋੜਾਂ ਦੀ ਗ੍ਰਾਂਟਾਂ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਜਿਵੇਂ ਲੋਕੀ ਦੱਸਦੇ ਸੀ, ਉਸ ਤਰ੍ਹਾਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ। ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ, ਤੇ ਉਹਦੇ ਬਾਅਦ ਜਾਂ ਤਾਕਤ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਤੀ, ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼, ਆਪਣੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਹੱਕਾਂ ਦੀ ਲੜਾਈ ਲੜਨ ਵਾਸਤੇ ਉੱਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਝੁਕੇ, ਨਾ ਕਿਸੇ ਡਿਕਟੇਟਰਸ਼ਿਪ ਸਰਕਾਰ ਤੋਂ ਡਰੇ, ਜਿੱਥੇ ਖੜਨਾ ਸੀ ਆਪਣਿਆਂ ਦੇ ਨਾਲ ਡਟ ਕੇ ਖੜੇ ਤੇ ਉਹ ਕਦਮ ਚੱਕੇ ਜਿਹਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਸਾਨੂੰ ਮੌਕਾ ਮਿਲਿਆ। ਮੈਂ ਇਸ ਵਾਸਤੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਡਮ, ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰਿੰਗ ਕੈਂਡੀਡੇਟ ਹੁੰਦੇ ਸੀ, ਇਸ ਤਰ੍ਹਾਂ ਕਿੰਨੀ ਕਮੀ ਖਲ ਰਹੀ ਤੁਹਾਨੂੰ?
ਨਹੀਂ, ਬਹੁਤ ਕਮੀ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਖਲਦੀ ਹੈ ਜੀ। ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੋਣ ਨਾਤੇ 'ਚ ਨਹੀਂ ਹੈਗੇ।
ਇਹ ਸਾਰਾ ਪਰਿਵਾਰ ਆਂਦਾ ਸੀਗਾ ਜੀ।
ਉਹਨਾਂ ਦੇ ਹਲਕੇ 'ਚ ਜਦ ਮੈਂ ਜਾਂਦੀ ਹਾਂ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਉਂਦੇ ਨੇ, ਉਹਨਾਂ ਦੇ ਕੰਮ ਨਜ਼ਰ ਆਉਂਦੇ ਨੇ। ਸੋ ਉਹਨਾਂ ਦੀ ਕਮੀ ਤਾਂ ਬਹੁਤ ਹੁੰਦੀ ਹੈ ਜੀ। ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ, ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਂਭ ਕੇ ਦਿੰਦੇ ਸੀ, ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ। ਸੋ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ।
ਹੁਣ ਤੁਹਾਡੇ ਕਵਰਿੰਗ ਕੈਂਡੀਡੇਟ ਕੌਣ ਨੇ ਜੀ?
Sukhbir ਜੀ।
ਠੀਕ।
ਮੈਡਮ, ਕੀ ਲੱਗਦਾ ਹੈ ਕਿ ਲੰਬੀ ਤੋਂ ਇਸ ਵਾਰ ਲੀਡ ਹਾਸਲ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਪਹਿਲੇ ਤੋਂ ਵੱਧ ਕਰਾਂਗੇ।
ਚਲੋ ਠੀਕ ਹੈ ਜੀ, Thank you ਜੀ।
Thank you.
ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜੋ ਹੈ ਉਹ ਚੱਲਿਆ ਹੈ, ਕਿਉਂਕਿ ਲਗਾਤਾਰ ਹੀ ਵੈਸੇ ਤਾਂ ਇਹ ਸਿਲਸਿਲਾ ਜਾਰੀ ਹੈ, ਪਰ ਅੱਜ ਅੰਮ੍ਰਿਤਸਰ ਦੇ ਵਿੱਚ, ਸੰਗਰੂਰ ਦੇ ਵਿੱਚ, ਬਠਿੰਡੇ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ। ਉੱਥੋਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਜੋ ਨੇ ਉਹ ਦਾਖਲ ਕਰ ਦਿੱਤੇ ਨੇ ਔਰ ਦਿਨ ਬ ਦਿਨ ਜਿਵੇਂ-ਜਿਵੇਂ VOTING ਦਾ ਦਿਨ ਨੇੜੇ ਆ ਰਿਹਾ ਹੈ, ਸਿਆਸਤ ਸਿਖਰਾਂ ਉੱਤੇ ਹੋ ਰਹੀ ਹੈ, ਬਿਆਨਬਾਜ਼ੀਆਂ ਤਲਖ ਹੁੰਦੀਆਂ ਨਜ਼ਰ ਆ ਰਹੀਆਂ ਨੇ, ਦਾਅਵੇ ਲੀਡਰਾਂ ਦੇ ਵੱਲੋਂ ਵੱਡੇ ਕੀਤੇ ਜਾ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ, ਫਿਲਹਾਲ ਜਨਤਾ ਕਿਸ ਦੇ ਪੱਖ ਦੇ ਵਿੱਚ ਭੁਗਤਦੀ ਹੈ ਔਰ ਜਨਤਾ ਇਸ ਵਾਰ ਫਤਵਾ ਕਿਹੜੀ ਧਿਰ ਨੂੰ ਦਿੰਦੀ ਹੈ, ਕਿਉਂਕਿ ਮੁਕਾਬਲਾ ਬੇਹੱਦ ਦਿਲਚਸਪ ਔਰ ਬਹੁਕੋਣੀ ਹੋ ਚੁੱਕਿਆ ਹੈ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.